ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਤੇ ਅੱਜ ਤਰੀਕ ਹੈਗੀ ਹੈ ਜੀ 21 ਅਗਸਤ 2025, ਸਮਾਂ ਕੋਈ ਸਵੇਰ ਦੇ 8 ਵਜੇ ਦਾ ਜੀ। ਤੇ ਵੀਰ ਦਾ ਨਾਮ ਹੈਗਾ ਜੀ ਅਵਤਾਰ ਸਿੰਘ। ਤੇ ਅੱਜ ਤੁਹਾਨੂੰ ਵਿਖਾਵਾਂਗੇ ਜੀ ਚਾਰ ਸੱਜਰ ਪਸ਼ੂ ਤੇ ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਤੇ ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਆਪਦੇ ਸੁਣਾਓ।
ਵਧੀਆ ਜੀ ਵਧੀਆ। ਤੇ ਚਾਰ ਪਸ਼ੂ ਵਿਕਾਊ ਆ ਜੀ?
ਹਾਂਜੀ ਵੀਰ ਜੀ, ਚਾਰ ਪਸ਼ੂ ਆਊਗਾ।
ਚਾਰ ਤੇ ਚਵੇਂ ਸੱਜਰ ਹਨਾ ਜੀ?
ਹਾਂਜੀ। ਹਾਂਜੀ ਵੀਰ ਜੀ, ਸੱਜਣਾ ਬੌਲੇ ਰਹੀਏ।
ਠੀਕ ਹੈ ਜੀ, ਬੌਲੇ ਤੇ ਹੈ ਜੀ।
ਹਾਂਜੀ।
ਤੇ ਕੀ ਹਿਸਾਬ ਜੀ ਇਹਨਾਂ ਦੀ ਡਿਟੇਲ ਮਾੜੀ ਸਾਂਝੀ ਕਰ ਦਿਓ ਜੀ।
ਵੀਰ ਜੀ, ਇੱਕ ਤੇ ਪਹਿਲਾਂ ਤੁਹਾਨੂੰ ਇਹ ਨਾ ਕਿ ਵੀਰ ਜੀ ਤੁਹਾਡਾ ਚੈਨਲ ਵੇਖ ਕੇ ਜਿਹੜਾ ਆਊ ਵੀਰ, ਠੀਕ ਆ, ਆਵੇ ਇੱਥੇ, ਪਹਿਲਾਂ ਲੈਣ ਤੋਂ ਪਹਿਲਾਂ ਆਪਦੀ ਚਵਾਈ ਕਰੇ, 2-3 ਟਾਈਮ ਚੋਵੇ ਕਿ ਮੁੜ ਕੇ ਬਾਅਦ ਚ ਲਾਮਾ ਦੇਣ ਨਾ ਕਿਸੇ ਨੂੰ।
ਹਾਂਜੀ। ਹਾਂਜੀ। ਹਾਂ, ਵੀ ਆਪਣੀ ਆਪਣੀ ਇੱਕ ਪੂਰੀ ਤਸੱਲੀ ਕਰੇ।
ਠੀਕ ਹੈ ਵੀਰ ਜੀ, ਪੂਰੀ ਵੀਰ ਜੀ ਆਪਦੀ ਤਸੱਲੀ ਕਰਕੇ, ਕਿਉਂਕਿ ਪੈਸੇ ਲਾਉਣੇ ਜਿੰਨੇ ਵੀ ਲਾਉਣੇ ਆ, ਠੀਕ ਆ, ਮੁੜ ਕੇ ਬਾਅਦ ਚ ਲਾਮਾ ਦੇਣ ਉਹਦੀ ਤਸੱਲੀ ਕਰੋ ਇੱਥੇ ਆਣ ਕੇ, ਆਪਣੇ ਘਰੇ ਭਾਵੇਂ 4-5 ਟਾਈਮ ਚੋਈ ਜਾਵੇ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਠੀਕ।
ਹਾਂਜੀ
ਤੇ ਚਵਾਂ ਪਸ਼ੂਆਂ ਦੀ ਡਿਟੇਲ ਸਾਂਝੀ ਕਰਨੀ ਹੈ ਨਾ ਜੀ ਅੱਜ ਆਪਾਂ, ਤੇ ਕਰੀਏ ਵੀਰ ਜੀ ਸ਼ੁਰੂ?
ਹਾਂਜੀ ਹਾਂਜੀ।
ਪਰ ਚਲੋ ਜੀ ਇਹ ਤੋਂ ਕਰ ਦਈਏ ਪਹਿਲੇ ਨਾਗ ਤੋਂ। ਕਿੰਨਵਾਂ ਸੂਆ ਸ਼ਾਹ ਜੀ ਇਹ?
ਇਹ ਵੀਰ ਜੀ ਤੀਜੇ ਸੂਏ ਸੂਈ ਜੀ।
ਤੀਜੇ ਸੂਏ ਸੂਈ ਹੈ।
ਹਾਂਜੀ।
ਠੀਕ ਹੈ, ਲੈ ਆਓ ਜੀ ਖੋਲ ਕੇ ਬਾਹਰ ਨੂੰ। ਮਗਰ ਕੀ ਹੈ ਜੀ ਇਹਦੇ?
ਇਹਦੇ ਮਗਰ ਵੀਰ ਜੀ ਕੱਟਾ ਜੀ।
ਮਗਰ ਕੱਟਾ ਜੀ। ਕਿਹੜਾ ਇਹਨਾਂ ਦੇ ਵੀਰ ਜੀ?
ਹਾਂਜੀ। ਆਹ ਨੀਲੀ ਦਾ।
ਨੀਲੀ ਦਾ।
ਹਾਂਜੀ ਹਾਂਜੀ ਆ ਹਾਂਜੀ ਹਾਂਜੀ।
ਆਹ ਜਿਹੜਾ ਬੜਾ ਪਿਆਰਾ ਜਿਹਾ ਹਨਾ ਜੀ।
ਕੱਟੀ ਹੁੰਦੀ ਤੇ ਫਿਰ ਤਾਂ ਗੱਲਾਂ ਪਰਾਂ ਇਹ।
ਬਿਲਕੁਲ ਜੀ ਬਿਲਕੁਲ।
ਹਾਂ।
ਲਓ ਜੀ ਕਰੋ ਜੀ ਚੈੱਕ, ਇਹ ਕੱਟਾ। ਤੇ ਵੀਰ ਜੀ ਡਿਟੇਲ ਸਾਂਝੀ ਕਰ ਦਿਓ, ਕਿੰਨਵਾਂ ਸੂਆ ਇਹਦਾ?
ਇਹ ਤੀਜੇ ਸੂਏ ਵੀਰ ਜੀ ਸੂਈ ਜੀ ਐਤਕੀ।
ਤੀਜੇ ਸੂਏ ਸੂਈ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਤੀਜਾ ਦਿਨ ਜੀ।
ਤੀਜਾ ਦਿਨ ਹੋ ਗਿਆ ਸੂਈ ਨੂੰ। ਬੌਲਾ ਹੀ ਆ ਹਜੇ ਹਨਾ ਜੀ। ਰੋਕ ਲਓ ਵੀਰ ਜੀ,
ਬੌਲਾ ਬੌਲਾ ਕੋਈ ਵੀਰ ਕੋਈ ਦੁੱਧ ਮੰਨ ਲੇ, ਬੌਲਾ ਮੰਨ ਲੇ।
ਇੱਥੇ ਰੋਕ ਲਿਓ ਵੀਰ ਜੀ ਛਾਵੇਂ। ਠੀਕ ਹੈ ਜੀ। ਲਓ ਜੀ ਫੇਸ ਕਰ ਲਓ ਜੀ ਚੈੱਕ। ਤੇ ਕਿਵੇਂ ਸ਼ਾਹੀ ਥਣ ਥੁਣ ਕਿਵੇਂ ਆ?
ਥਾਂ ਤੇ ਵੀਰ ਜੀ ਬਾਹਦੀ ਯਾਰੀ ਚਵਾਈ ਲੱਗੀ ਵੇ, ਮੁੱਠੀ ਵਾਲਾ ਥਣ ਲੱਗਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂਜੀ।
ਥੋੜੀ ਕਾਹਲੀ ਪੈਂਦੀ ਹੈ ਨਾ ਜੀ।
ਉਹ ਬੱਚੇ ਕਰਕੇ ਕਰਦੀ ਨਾ।
ਕੋਈ ਨਹੀਂ, ਕੋਈ ਨਹੀਂ ਵੀਰ ਜੀ।
ਹਾਂਜੀ।
ਲਓ ਜੀ ਕਰੋ ਜੀ ਚੈੱਕ।
ਇਹ ਕੈਮਰੇ ਡਰਦੀ ਮਾੜਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਵਾਈ ਚੂਈ ਓਕੇ, ਇੱਕ ਨੰਬਰ ਸ਼ਾਹ ਜੀ।
ਮੈਂ ਨਾ ਬਹੁਤ ਹੀ ਜ਼ਿਆਦੀ ਵੀਰ ਜੀ ਪੋਲੀ, ਮੈਂ ਨਾ ਗੱਲਾਂ ਬਣਾ
ਜਾਣ ਦਿਓ, ਕੋਈ ਗੱਲ ਨਹੀਂ ਵੀਰ ਜੀ ਅੰਦਰ ਨੂੰ। ਠੀਕ ਹੈ ਜੀ,
ਚਵਾਈ ਵਾਲੀ ਤੇ ਗੱਲਾਂ ਪਰਾਂ, ਥਣ ਵੇ ਕਿੱਡੀ ਵਿਰਲ ਚ ਲੱਗਾ।
ਬਿਲਕੁਲ ਜੀ ਬਿਲਕੁਲ।
ਹਾਂ।
ਲਓ ਜੀ ਕਰੋ ਜੀ ਚੈੱਕ। ਸੀਲ ਸਲਾਗ ਸ਼ਾਹ ਜੀ।
ਮੈਂ ਨਾ ਵੀਰ ਜੀ ਕਹਿੰਦਾ ਲੱਤ ਨਹੀਂ ਪੁੱਟਦੀ ਜਿੱਥੇ ਖਲੋਗੀ।
ਬਾਅਦ ਚ ਪੀ ਲਈ ਆਇਆ।
ਕੋਈ ਨਹੀਂ, ਪੀ ਲੈਣ ਦੋ, ਪੀ ਲੈਣ ਦੋ। ਲਓ ਜੀ, ਕਰੋ ਜੀ ਚੈੱਕ। ਡਿਟੇਲ ਵੀਰ ਜੀ ਮਾੜੀ ਫਿਰ ਤੋਂ ਸਾਂਝੀ ਕਰ ਦਿਓ। ਕਿੰਨਾ ਬੋਲਾ ਬੋਲਾ ਕਿੰਨਾ ਹੈ ਥੱਲੇ?
ਇਹਦੇ ਥੱਲੇ ਵੀਰ ਜੀ ਆਖਣ ਨੂੰ ਭਾਵੇਂ ਜਿੰਨਾ ਮਰਜ਼ੀ ਆਖੀ ਜੀ, 11 ਲੀਟਰ ਹੋਊਗਾ ਮੰਨ ਲਓ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ 11 ਲੀਟਰ।
ਹਾਂਜੀ ਹਾਂ, ਇਹ ਨਾ ਕੋਈ ਮੰਨ ਲਓ ਕਿ ਚੋਗੇ ਆਪਣੇ ਘਰੇ ਚਾਰ ਟਾਈਮ ਖੜੇ ਕੋਈ ਤਸੱਲੀ ਮਾਨਾ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਪੈਸੇ ਲਾਉਣੇ, ਇਹ ਨਹੀਂ ਆਖਣ ਵਾਲਾ ਹੋਊਗਾ।
ਠੀਕ ਹੈ ਜੀ, ਆਪਣੀ ਤਸੱਲੀ ਕਰੇ ਹਨਾ ਜੀ। ਠੀਕ ਹੈ ਜੀ,
ਚੋਗੇ ਆਪਦੀ ਤੇ ਇੱਥੇ ਨਾਲੇ ਪਤਾ ਲੱਗ ਜੂ ਦਿੰਦੀ ਹੈ ਨਹੀਂ ਦਿੰਦੀ।
ਠੀਕ ਹੈ ਜੀ। ਇਹ ਕੱਟਾ ਹਨਾ ਜੀ ਮਗਰ।
ਹਾਂਜੀ ਹਾਂਜੀ, ਇਹ ਕਟਾ।
ਠੀਕ ਹੈ ਜੀ, ਤੀਜਾ ਸੂਆ ਐਰ ਕੀ ਸੂਈ ਆ।
ਹਾਂਜੀ ਹਾਂਜੀ,
ਠੀਕ ਹੈ ਜੀ, ਜਾਣਦੇ ਹੋ ਵੀਰ ਜੀ।
ਫਿਰ ਵਿਰਲਾ ਹੋਏ ਲੱਗੀਆਂ ਮੱਝ ਨੂੰ,
ਬਿਲਕੁਲ ਜੀ ਬਿਲਕੁਲ, ਥਣ ਵਾਨਾ ਬਹੁਤ ਸੋਹਣਾ।
ਬਾਕੀ ਵੀ ਨੀਲੀ ਦਾ ਮਾਰਦੀ ਹੈ।
ਬਿਲਕੁਲ ਜੀ ਬਿਲਕੁਲ, ਹਾਂਜੀ ਮਾਰਦੀ ਹੈ ਜੀ ਆਵੇ। ਤੇ ਸ਼ਾਹ ਜੀ ਕੀ ਰੇਟ ਰੂਟ ਕਰਨਾ ਜੀ ਇਹਦਾ?
ਰੇਟ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਦੇਣ ਲੈਣ ਵਾਲਾ ਮੁੱਲ ਕਰੀਏ
ਹਾਂਜੀ, ਦੇਣ ਲੈਣ ਵਾਲਾ। ਬਿਲਕੁਲ ਜੀ ਬਿਲਕੁਲ, ਯੈਸ ਨੋ ਇੱਕੋ ਹੀ ਰੇਟ ਜਿਹੜਾ ਆਪਾਂ ਦੱਸਣਾ।
ਆਪਾਂ 90,000 ਹੀ ਦੇ ਦਾਂਗੇ।
ਹਾਂ ਨਾ 90,000 ਦੀ।
90,000 ਹੀ, ਉਹ ਵੀ ਕੋਈ ਵੀਰ ਤੁਹਾਡੀ ਕੋਈ ਵੀਡੀਓ ਵੇਖ ਕੇ ਆਵੇ ਆਊਗਾ ਤੇ ਉਹਦਾ ਮਾਣ ਤਾਨ ਘਰੇ ਆਇਆ ਦਾ ਕਰਾਂਗੇ ਜ਼ਰੂਰ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ,
ਓਕੇ ਸ਼ਾਹ ਜੀ, ਓਕੇ। ਤੇ ਚਲੋ ਜੀ ਅਗਲੇ ਪਸ਼ੂ ਦਿਓ ਜਾਣਕਾਰੀ ਵੀਰ ਜੀ।
ਇਹ ਵੀਰ ਜੀ ਤੀਜੇ ਸੂਏ ਸੂਈ ਮੱਝ।
ਤੀਜੇ ਸੂਏ ਵੀ ਸੂਈ ਹੈ ਨਾ ਜੀ।
ਹਾਂਜੀ ਹਾਂਜੀ,
ਲੈ ਆਓ ਜੀ ਖੋਲ ਕੇ ਇਹਨੂੰ ਬਾਹਰ ਹੀ। ਮਗਰ ਕੀ ਹੈ ਜੀ ਇਹਦੇ?
ਇਹਦੇ ਮਗਰ ਕੱਟੀ ਬਹੁਤ ਵਧੀਆ ਆਈ ਆ, ਆਹ ਕੱਟੀ ਇਹ।
ਘੈਂਟ ਬਰੀਡ ਦੇ ਵਿੱਚ, ਪਰ ਇਹ ਬੱਚੇ ਸਾਰੇ ਵਧੀਆ ਚੰਗੇ ਪਲੇ ਹਨਾ ਜੀ।
ਹਾਂਜੀ, ਬੜੇ ਪਲੇ ਪੁਲੇ ਟੀਕੇ ਟੂਕੇ ਚੰਗੇ ਵਧੀਆ ਭਰਾਏ ਆ।
ਹਾਂਜੀ, ਵੀ ਵਧੀਆ ਸੋਹਣੇ ਪਲੇ, ਇੱਕ ਰੰਗ ਕਾਲਾ ਕੱਟੀ ਦਾ ਵੀ।
ਹਾਂਜੀ ਹਾਂਜੀ, ਮੱਝਾਂ ਚੰਗੀਆਂ ਨਾ ਫਿਰ ਟੀਕੇ ਵਾਲੇ ਚੰਗੇ ਭਰਾਏ।
ਹਾਂਜੀ, ਤੇ ਕਿੰਨਾ ਬੋਲਾ ਬੁਲਾ ਵੀਰ ਜੀ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਵੀਰ ਜੀ 12 ਲੀਟਰ ਹੋਊ ਪੂਰਾ।
12 ਲੀਟਰ।
ਹਾਂਜੀ, ਥਾਣ ਮਾਣਾ ਪੋਲੀ ਰੂਹ ਵਰਗੀ ਤੇ ਕਿਤੇ ਛਟਾ ਨਹੀਂ ਕੁਛ ਨਹੀਂ।
ਥਣ ਥੁਣ ਕਿਵੇਂ ਵੀਰ ਜੀ ਇਹਦੇ? ਠੀਕ ਹੈ, ਇੱਕ ਰੀ ਲੈ ਆਓ ਮੋੜ ਕੇ ਇਹਨੂੰ ਇੱਧਰ ਨੂੰ।
2.5 ਲੀਟਰ ਮੱਝ ਦੀ ਗਾੜੀ ਹੋਊਗੀ।
ਬਿਲਕੁਲ ਜੀ ਬਿਲਕੁਲ, ਉਹ ਤੇ ਪਤਾ ਲੱਗਣ ਹੀ ਦਿਆ ਵੀਰ ਜੀ ਸਾਫ ਸਾਫ।
ਹਾਂਜੀ,
ਰੋਕ ਲਿਓ ਵੀਰ ਜੀ।
ਠੰਡੀ ਸੀਲ ਬੜੀ ਕਰਮ ਵਾਲੀ,
ਲਓ ਜੀ, ਥਣ ਥੁਣ ਕਿਵੇਂ ਵੀਰ ਜੀ? ਓਕੇ ਆ।
ਮਾਣਾ ਓਕੇ, ਕਿਤੇ ਛਟਾ ਨਹੀਂ ਕੁਛ ਨਹੀਂ।
ਠੀਕ ਹੈ ਜੀ, ਤੀਜਾ ਸੂਆ ਇਹ ਵੀ ਸੂਈ ਹਨਾ ਯਾਰ।
ਤੀਜੇ ਸੂਏ ਤੀਜੇ। ਇਹ ਮੱਝ ਥੋੜੀ ਫਿੱਕੀ ਰਹਿ ਗਈ, ਜੇ ਮੱਝ ਕਿਤੇ ਹੁੰਦੀ ਰਾਜੀ ਤੇ ਜੇ ਭਾਵੇਂ 2 ਲੱਖ ਹੀ ਵੇਚ ਦਿੰਦੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਦੁੱਧ ਘਰ ਵਾਲਾ ਆਖਿਆ 16-17 ਲੀਟਰ ਚੋਇਆ ਇਹਦੇ ਥੱਲੋਂ।
ਲਓ ਜੀ, ਸਿੰਗ ਸੁੰਗ ਕਰੋ ਜੀ ਚੈੱਕ। ਅੱਛਾ ਜੀ,
ਹਾਂ, ਇਹ ਮੰਨ ਲਓ ਬੌਲਾ ਇਹਨਾਂ ਦੇਣ ਦੀ ਦੁੱਧ ਦਊਗੀ।
ਬਿਲਕੁਲ ਜੀ ਬਿਲਕੁਲ।
ਹਾਂ,
ਫਿਰ ਤੋਂ ਦੱਸ ਦਿਓ ਕਿੰਨਾ ਬੋਲਾ?
12 ਲੀਟਰ ਪੱਕਾ ਹੋਊਗਾ। ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰਕੇ ਚੋ ਕੇ ਖੜੇ ਜਿਸ ਤਰ੍ਹਾਂ ਮਰਜ਼ੀ।
12 ਲੀਟਰ ਪੱਕਾ। ਠੀਕ ਹੈ ਜੀ, ਠੀਕ।
ਲਓ ਜੀ, ਕਰੋ ਜੀ ਚੈੱਕ। ਬਾਕੀ ਕੋਈ ਵੀਰ ਭਰਾ ਆਣ ਕੇ ਤਸੱਲੀ ਕਰ ਸਕਦਾ ਹਨਾ ਜੀ?
ਜਿਸ ਤਰ੍ਹਾਂ ਮਰਜ਼ੀ ਆਦੀ ਵੀਰ, ਭਾਵੇਂ ਚਾਰ ਟਾਂ ਚ ਹੋਵੇ, ਜੇ ਉਹਦੇ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ ਆਦੀ। ਜੇ ਕੋਈ ਵੀਰ ਸਾਈ ਪਾਊ, ਸਾਈ ਵਾਪਸ ਕਰ ਦਾਂਗੇ ਆਪਾਂ।
ਠੀਕ ਹੈ ਜੀ, ਵੀ ਜੇ ਮਨ ਨੂੰ ਨਾ ਲੱਗੂ ਹਨਾ ਜੀ।
ਹਾਂ, ਨਾ ਲੱਗੂ ਕੋਈ ਗੱਲ ਹੀ ਨਹੀਂ, ਇਹਦਾ ਸਾਈ ਨਹੀਂ ਮੋੜਨੀ।
ਬਾਕੀ ਇਹਨਾਂ ਵੀ ਕੋਈ ਵੀਰ ਭਰਾ ਫੋਨ ਕਰੇ ਹਨਾ ਜੀ।
ਹਾਂਜੀ, ਜ਼ਰੂਰ ਫੋਨ ਕਰੋ, ਮਾਨਤਾਨ ਜ਼ਰੂਰ ਹੋਊਗਾ ਇਹਦਾ।
ਠੀਕ ਹੈ ਜੀ, ਠੀਕ ਠੀਕ ਵੀਰ ਜੀ।
ਹਾਂ,
ਕਿਵੇਂ ਠੰਡੀ ਸੀਲ?
ਮਾਰਾ ਵੀਰ ਲੱਤ ਨਹੀਂ ਲਾਉਂਦੀ, ਬੱਚਾ ਛੱਡ ਲਾ ਤੇ ਭਾਵੇਂ ਨਾ ਛੱਡ ਲਾ, ਮੱਝ ਲੱਤ ਨਾ ਲਾਊਗੀ, ਐਡੀ ਸੀਲ ਆ, ਬਿਨਾਂ ਵੀ ਭਾਵੇਂ ਬੈਠਾ ਰਹੇ।
ਹਾਂਜੀ, ਠੀਕ ਹੈ ਜੀ, ਬੱਚੇ ਤੋਂ ਬਿਨਾਂ ਵੀ। ਠੀਕ ਹੈ ਜੀ।
ਹਾਂ,
ਇਹ ਜਿਹੜੀ ਕੱਟੀ ਹੈ ਨਾ ਜੀ ਮਗਰ, ਲਓ ਜੀ, ਬਹੁਤ ਘੈਂਟ,
ਕੱਟੀ ਬਾਹਤੀ ਜ਼ਿਆਦੀ ਸਿਰੇ ਦੀ ਦਿੱਤੀ, ਬਾਹਤੀ ਜ਼ਿਆਦੀ ਆ, ਵੇਖ ਲਓ। ਹਾਂ, ਕਾਲੀ ਇੱਕ ਰੰਗ, ਥੋੜੀ ਪੂਛ ਚਿੱਟੀ।
ਇੱਕ ਰੰਗ ਇੱਕ ਰੰਗ ਬਿਲਕੁਲ ਜੀ।
ਹਾਂ,
ਲਓ ਜੀ, ਧੁੰਨ ਕਰੋ ਜੀ ਚੈੱਕ।
ਇਹ ਵੀ ਪਰਸੋਂ ਦੀ ਸੂਈ ਜੀ।
ਅੱਛਾ ਜੀ, ਪਰਸੋਂ ਦੀ ਸੂਈ ਹੈ ਨਾ ਜੀ।
ਹਾਂ,
ਠੀਕ ਹੈ ਜੀ।
ਮੱਝਾਂ ਦੁੱਧ ਵਾਲੀਆਂ ਸਾਰੀਆਂ ਹੀ।
ਲਓ ਜੀ, ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਵੀਰ ਜੀ ਕੋਈ ਦੇਣ ਲੈਣਾ ਜਿਹੜਾ ਇੱਕ ਵੀਹ ਹੀ ਦੇ ਦਾਂਗੇ।
ਹਾਂਜੀ, 1.20 ਦੀ।
ਹਾਂਜੀ, ਹਾਂ, ਦੁੱਧ 16 ਕਰਦਾ, ਕੋਈ ਗੱਲ ਨਹੀਂ, ਮਾਨ ਜਨਾਨ ਜ਼ਰੂਰ ਕਰਾਂਗੇ ਇਹਦੇ।
ਠੀਕ ਹੈ ਜੀ। ਤੇ ਕੋਈ ਮਾਨ ਤਾਨ ਕਿਵੇਂ ਦੁੱਧ ਕੀ 16?
16-17 ਲੀਟਰ ਦੀ ਆਪਣੀ ਗਰੰਟੀ ਹੋਊਗੀ, 16 ਲੀਟਰ ਦੀ, ਜੇ ਨਾ ਦਵੇ ਤੇ।
ਅੱਛਾ, ਅੱਗੇ ਜਾ ਕੇ।
ਹਾਂ, ਮੱਝ ਆਪਾਂ ਆਪਦੀ ਵਾਪਸ ਲੈਵਾਂਗੇ 16 ਲੀਟਰ ਦੁੱਧ ਨਾ ਦਵੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ।
ਹਾਂ, ਪੂਰੀ ਗਰੰਟੀ।
ਬਾਕੀ ਤੁਹਾਡੀ ਪੂਰੀ ਗਾਰੰਟੀ ਹੈ ਨਾ ਜੀ, ਕੋਈ ਵੀਰ ਭਰਾ ਆਣ ਕੇ ਤਸੱਲੀ ਕਰ ਸਕਦਾ।
ਮੈਂ ਨਾ ਵੀਰ ਇੱਥੇ ਵੀ ਆਣ ਕੇ ਉਹਦੀ ਤਸੱਲੀ ਕਰ ਸਕਦਾ, ਆਪਾਂ ਤਾਂ ਨੇ ਆਨਲਾਈਨ ਮੰਗਾਉਣ ਵਾਲੀ ਤਸੱਲੀ ਕਰੋ, ਬਾਅਦ ਚ ਲਾਮਾ ਦੇਣ ਨੂੰ ਕੋਈ ਇਹਦੀ
ਠੀਕ ਹੈ ਜੀ, ਠੀਕ, ਬਿਲਕੁਲ ਜੀ, ਬਿਲਕੁਲ। ਤੇ ਚਲੋ ਵੀਰ ਜੀ, ਅਗਲੇ ਪਸ਼ੂ ਦਿਓ ਜਾਣਕਾਰੀ।
ਖੋਲੀਏ ਬਿਨਾਂ।
ਖੋਲੋ ਜੀ, ਖੋਲੋ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀ ਵੀਰ ਜੀ ਤੀਜੇ ਸੂਏ ਸੂਈ ਜੀ।
ਤੀਜੇ ਸੂਏ ਆ ਜੀ। ਮਗਰ ਕੀ ਹੈ ਜੀ ਇਹਦੇ ਸ਼ਾਹ ਜੀ?
ਇਹਦੇ ਮਗਰ ਵੀ ਕੱਟੀ ਬਹੁਤ ਜ਼ਿਆਦਾ ਵਧੀਆ ਵਾ, ਟੱਲੀ ਵਾਲੀ,
ਲਓ ਜੀ, ਨਿੱਕੇ ਨਿੱਕੇ।
ਵੇਖ ਪਿੱਠ ਪੁੱਠ ਕੱਟੀ ਦੀ।
ਬਿਲਕੁਲ ਜੀ, ਬਿਲਕੁਲ।
ਇਹਦੇ ਕੋਈ ਵੀਰ ਭਰਾ ਰੱਖਣ ਵਾਲਾ ਖੜੇ, ਕੱਟੀ ਸਾਂਭ ਤੇ ਕੱਟੀ ਮੱਝ ਬਣ ਸਕਦੀ।
ਕੱਟੀਆਂ ਸਾਰੀਆਂ ਬੜੀਆਂ ਟੌਪ ਦੀਆਂ ਸ਼ਾਹ ਜੀ।
ਕੱਟੀਆਂ ਸਾਰੀਆਂ ਬੜੀਆਂ ਵਧੀਆ।
ਲਓ ਜੀ, ਭਲਵਾਨੀ ਚਾਲ। ਤੀਜਾ ਸੂਆ ਸੂਈ, ਕਿੰਨਾ ਦੁੱਧ ਦਾ ਵੀਰ ਜੀ?
ਤੇ ਜੇ ਤੇ ਇਹਦੇ ਨਾਲ ਵੀਰ ਜੀ 12 ਲੀਟਰ ਹੋਊਗਾ।
ਬੋਲ। 12 ਲੀਟਰ ਇਸ ਟਾਈਮ ਪੱਕਾ ਹਨਾ ਜੀ।
ਹਾਂ ਹਾਂਜੀ, ਮਾਨਾ ਪੱਕਾ ਚੱਡਾ ਕਰਮ ਵਾਲੀ ਝਾੜ ਜਾਂਦੀ ਚੋਗੇ।
ਥਣ ਥੁਣ ਕਿਵੇਂ ਵੀਰ ਜੀ?
ਥਾਣ ਵਧੀਆ, ਚਵਾਈ ਭੋਲੀ ਰੋੜ ਗਈ।
ਹੁਣ ਚਵਾਈ ਕਿੰਨੇ ਵਜੇ ਦੀ ਹੋਈ ਅੱਜ?
ਚਵਾਈ 4 ਵਜੇ ਦੀ ਵੀਰ ਜੀ ਕੀਤੀ, ਕੋ ਆਪਾਂ ਵੀਡੀਓ ਪਾਉਣੀ ਕਰਕੇ।
ਹਾਂਜੀ, ਠੀਕ ਹੈ ਜੀ।
ਹਾਂ, ਉਹ ਆਪਣੀ ਸਲਾਹ ਕੋਈ ਨਹੀਂ ਵੀਡੀਓ ਪਾਉਣ ਦੀ, ਇਹਦੇ ਅਚਾਨਕ ਟਾਈਮ ਦੇ ਟਾਈਮ ਨਾਲ ਦਾ ਨਾ ਪਾ ਦਈਏ।
ਹਾਂਜੀ ਹਾਂਜੀ, ਬਿਲਕੁਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਡਿਟੇਲ ਵੀਰ ਜੀ ਇਹਦੀ ਮਾੜੀ ਜਿਹੀ ਫਿਰ ਤੋਂ ਸਾਂਝੀ ਕਰ ਦਿਓ।
ਤੀਜਾ ਸੂਆ ਵੀਰ ਜੀ।
ਹਾਂਜੀ।
12 ਲੀਟਰ ਕੋਈ ਦੁੱਧ ਮੰਨ ਲੇ, ਕੋਈ ਬੌਲਾ ਮੰਨ ਲੇ, ਠੀਕ ਆ।
ਠੀਕ ਹੈ ਜੀ।
ਉਹ ਕੱਟੀ ਤੁਹਾਡੇ ਸਾਹਮਣੇ ਵੇਖ ਲਓ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ 5-6, 6 ਦਿਨ ਹੋ ਗਏ ਆ।
5-6 ਦਿਨ ਹੋ ਗਏ ਹਨਾ ਜੀ।
ਹਾਂਜੀ, ਆਹ ਕੱਟੀ ਹੋਇਆ, ਕੱਟੀ ਵੇਖ ਲੱਗੀ ਕਿੰਨੇ ਦਿਨ, ਆਪੇ ਕੋਈ ਵੀਰ ਭਰਾ ਨੇ ਵੇਖ ਕੇ ਅੰਦਾਜ਼ਾ ਲਾ ਲਾ ਕਿੰਨੇ ਦਿਨਾਂ ਦੀ ਹੋਊਗੀ।
ਬਿਲਕੁਲ ਜੀ ਬਿਲਕੁਲ।
ਹਾਂ, ਕਾਲੀ ਇੱਕ ਰੰਗ, ਪਿੱਠ ਪੁੱਠ ਚੌੜੀ ਦੀ। ਇਹ ਨਾੜੂ ਸਾਰੀਆਂ ਨਾਲ, ਇਹ ਫਲ ਨਹੀਂ ਬੱਝੇ ਇਕੱਠੇ, ਇਹ ਇੱਕ ਦੂਜੇ ਦੇ ਮੂੰਹ 'ਚ ਪਾ ਗਿਆ ਵੇ ਚੁੰਗੀ ਜਾਂਦੇ ਤੇ ਡੇਗਤੇ ਨਾ ਸਾਰੀਆਂ ਦੇ।
ਹਾਂਜੀ ਹਾਂਜੀ। ਆਵੇ ਆਵੇ। ਬਿਲਕੁਲ ਜੀ ਬਿਲਕੁਲ।
ਆਵੇ ਪੜੀ ਕਿ ਮੂੰਹ 'ਚ ਪਾ ਕੇ ਚੁੰਗੀ ਜਾਂਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਹਾਂ, ਉਹ ਮੱਝ ਦੁੱਧ ਵਾਲੀ, ਇਹ ਵੀ ਗਰਮ ਵਾਲੀ।
ਪੂਰੀ ਪੂਰੀ, ਉਹ ਤੇ ਵੀਰ ਜੀ ਪਤਾ ਲੱਗ ਹੀ ਜਾਂਦਾ ਵਾ ਵੀ ਪਸ਼ੂ ਕਿਵੇਂ ਦਾ ਵਾ, ਵੇਖਣ 'ਚ ਹੀ ਪਤਾ ਲੱਗ ਜਾਂਦਾ।
ਹਾਂਜੀ, ਬਸ ਆਪਾਂ ਜੋ ਆ ਉਹ ਦੱਸਣਾ ਕੋ ਇੱਥੇ ਭਲਕੇ ਵੀਰ ਕੋਈ ਆ ਜੇ ਤੇ ਸੌਦਾ ਕਰ ਲੇ ਤੇ ਉਸੇ ਨਿਕਲੇ ਨਾ ਕੁਛ ਤੇ ਕੀ ਹੈ, ਬੜੀ ਬੰਦੇ ਬੇਇੱਜ਼ਤੀ ਹੁੰਦੀ ਮੁੜ ਕੇ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂ, ਉਹ ਕੀਤਾ ਅਗਲੇ ਕਿੱਥੋਂ ਚੱਲ ਕੇ ਆਉਣਾ।
ਠੀਕ ਹੈ। ਕਿੱਥੋਂ ਚੱਲ ਗਿਆ ਹੋਣਾ, ਸਹੀ ਗੱਲ ਹੈ ਵੀਰ ਜੀ, ਬਿਲਕੁਲ ਜੀ।
ਹਾਂ,
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਰੇਟ ਨਿੱਕਾ ਜਿਹਾ ਹੀ ਹੈ।
ਨਿੱਕਾ ਜਿਹਾ ਹੀ ਕਰ ਦੇਣਾ ਜੀ।
ਹਾਂ, ਇਹ ਜਿੰਨੇ ਦੇ ਦੇਣੀ ਆ
ਹਾਂਜੀ।
98,000 ਹੀ ਦੇ ਦਾਂਗੇ।
98,000 ਦੀ ਪੱਕਾ ਜੀ?
ਹਾਂ, ਪੱਕਾ ਮਾਣਾ ਕਰਦਾ, ਕੋਈ ਗੱਲ ਨਹੀਂ, ਵੀਰ ਕੋਈ ਫੋਨ ਲਾਊਗਾ, ਕੋਈ ਆਊਗਾ ਆਪਣੇ ਕੋਲ ਇੱਥੇ ਤੇ ਕਰਾਂਗੇ ਜ਼ਰੂਰ ਮਾਨਦਾ।
ਤੇ ਕੋਈ ਮਾਂ ਤਾਨ ਸ਼ਾਹ ਜੀ? ਠੀਕ ਹੈ ਜੀ, ਠੀਕ।
ਆ
ਤੇ ਬਾਕੀ ਤੁਹਾਡੀ ਗਰੰਟੀ ਹੈ ਨਾ ਪਸ਼ੂ ਸਾਰੀ?
ਮਾਨਾ ਜੇ ਕੋਈ ਆਨਲਾਈਨ ਮੰਗਾਊ ਤਾਂ ਵੀ ਆਪਣੀ ਗਰੰਟੀ ਹੋਊਗੀ ਸਾਰਿਆਂ ਡੰਗਰਾਂ ਦੀ, ਭਾਵੇਂ ਵੀਡੀਓ ਕਾਲ ਤੇ ਚਾਰ ਟਾਈਮ ਚਵਾ ਲੇ ਜੀ।
ਠੀਕ ਠੀਕ ਹੈ ਜੀ। ਹਾਂਜੀ, ਭਾਵੇਂ ਕੋਈ ਇੱਥੇ ਆ ਜੇ ਲਾਗੇ ਬੰਨੇ ਵਾਲਾ ਭਰਾ ਨਾ ਜੀ।
ਆ ਬਸ ਆਪਾਂ ਬਲਾ ਨੇ ਆਣ ਕੇ ਕੋਈ ਚੋਵੇ ਆਪਦੀ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂ,
ਚਲੋ ਜੀ, ਅਗਲੇ ਪਸ਼ੂ ਦਿਓ ਜਾਣਕਾਰੀ ਵੀਰ ਜੀ।
ਆ ਵੀਰ ਜੀ ਦੂਜੇ ਸੂਏ ਸੂਈ ਮੱਝ,
ਲੈ ਆਓ, ਲੈ ਆਓ ਖੋਲ ਕੇ। ਕੀ ਹੈ ਜੀ ਮਗਰ ਕੀ?
ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਹੈ ਜੀ।
ਹਾਂ,
ਲਓ ਜੀ, ਕਰੋ ਜੀ ਚੈੱਕ। ਤੇ ਕਿੰਨੇ ਦਿਨ ਹੋ ਗਏ ਸ਼ਾਹੀ ਸੂਈ ਨੂੰ?
ਇਹ ਪਰਸੋਂ ਸੂਈ ਹੈ ਵੀਰ ਜੀ।
ਪਰਸੋਂ ਸੂਈ ਆ।
ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਜੀ ਥਣ ਥੁਣ ਚੈੱਕ। ਥਣ ਥੁਣ ਸ਼ਾਹ ਜੀ ਕਿਵੇਂ?
ਲੋ ਦੁਬਾਰਾ ਦੇ ਥਾਂ ਤੇ ਵੀਰ ਜੀ ਬਹੁਤ ਚਵਾਈ ਲੱਗੀ,
ਠੀਕ ਹੈ ਜੀ।
ਵਿਰਲਾ ਥਣ ਆ, ਚਵਾਈ ਵਾਲਾ ਥਣ ਵੇਖ ਕੇ ਕਬਾਲਾ ਲੱਗ ਹੀ ਜਾਂਦਾ ਬੰਦੇ ਨੂੰ ਜਿਹਨੇ ਜਾਣਕਾਰ ਬੰਦਾ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਹਾਂ,
ਸੂਆ ਦੂਜਾ ਤੇ ਕਿੰਨਾ ਵੀਰ ਜੀ ਦੁੱਧ ਦੱਧ ਕਿੰਨਾ?
ਇਸ ਲਈ ਵੀਰ ਜੀ ਬੌਲਾ 12 10 ਲੀਟਰ ਹੋਊ ਪੱਕਾ, 10 10।
ਪੱਕਾ 10 ਲੀਟਰ।
ਇਹ ਬੱਚੇ ਦਾ ਕਰਦੀ ਨਾ ਥੋੜਾ ਜਿਹਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਜਾਣ ਦੇ ਨੂੰ ਤੇ
ਕੋਈ ਗੱਲ ਨਹੀਂ, ਜਾਣ ਦੋ, ਜਾਣ ਦੋ।
ਇਹ ਘਰੋਂ ਨਹੀਂ ਨਿਕਲੀ ਰਹੀ ਵੇਲੀਆਂ ਦੀ, ਬੱਚੇ ਦਾ ਕਰਦੀ।
ਅੱਛਾ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਲਿਆਰਾ ਨਹੀਂ ਨਾ ਪਾਇਆ, ਇੱਕ ਤਲਿਆਰਾ ਅੱਜ ਪਾਇਆ ਉਹਨੂੰ ਸੰਗਲ ਅੱਗੇ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ।
ਹਾਂ,
ਮਗਰ ਇਹ ਕੱਟੀ ਤੇ ਪੱਕਾ ਦੁੱਧ ਕਿੰਨਾ? 10 ਲੀਟਰ ਹਨਾ ਜੀ?
10 ਲੀਟਰ ਵੀਰ ਜੀ, ਇਹ ਬੌਲਾ ਹੀ ਹੋਊਗਾ।
ਉਹ ਹੁਣ ਇਸ ਟਾਈਮ ਕਿੰਨਾ ਸ਼ਾਹ ਜੀ?
10 ਲੀਟਰ ਪੱਕਾ ਹੋਊਗਾ, ਬਾਹਰ ਹੀ ਹੋਊਗਾ 10 ਤੋਂ।
ਪੱਕਾ। ਠੀਕ ਹੈ ਜੀ, ਠੀਕ ਹੈ ਜੀ,
ਹਾਂ, 10 ਤੋਂ ਬਾਹਰ ਹੀ ਹੋਊਗਾ, ਆਪਾਂ 10 ਦੱਸਿਆ।
ਠੀਕ ਹੈ ਜੀ। ਤੇ ਮਗਰ ਆ ਗਈ ਕੱਟੀ ਹਨਾ ਜੀ।
ਮਗਰ ਕੱਟੀ ਇਹ ਤਿਆਰ ਇਹਦਾ ਕਰਦੀ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ। ਤੇ ਰੇਟ ਰੂਟ ਵੀਰ ਜੀ ਕਿੰਨਾ ਕਰਦੇ ਜੀ ਇਹਦਾ?
ਰੇਟ ਇਹਦਾ ਹਿਸਾਬ ਦਾ ਹੀ ਹੈ, ਜੇ ਲੋਕਾਂ ਦਾ ਹਿਸਾਬ ਲਾਈਏ ਫਿਰ ਤੇ ਜਿੰਨਾ ਮਰਜ਼ੀ ਮੰਗ ਲਈਏ, ਪਰ ਆਪਾਂ ਹਾਂ ਜਾਂ ਲੱਖ ਦੀ ਦੇ ਦਾਂਗੇ।
ਹਾਂ ਨਾ ਕਿ ਨਹੀਂ?
ਲੱਖ ਦੀ ਉਹ ਵੀ ਮਾਨਤਾਨ ਕਰਾਂ ਵੀਰ, ਕੋਈ ਆਊ ਫੋਨ ਲਾ ਕੇ, ਕੋਈ ਵੀਡੀਓ ਵੇਖ ਕੇ ਆਪਣੀ।
ਠੀਕ ਹੈ ਜੀ, ਠੀਕ।
ਆ
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਆਪਣਾ ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ, ਪਿੰਡ ਵਰਨਾਲਾ।
ਹਾਂਜੀ, ਠੀਕ ਹੈ ਜੀ। ਪਿੰਡ ਵਰਨਾਲਾ।
ਹਾਂਜੀ,
ਤੇ ਨਾਂ ਵੀਰ ਜੀ?
ਨਾਂ ਅਵਤਾਰ ਸਿੰਘ, 9653123702।
ਤੇ ਨੰਬਰ ਵੀਰ ਜੀ ਆਪਣਾ ਦੱਸ ਦਿਓ। ਹਾਂਜੀ, 23702।
ਹਾਂਜੀ,
ਠੀਕ ਹੈ ਜੀ। ਤੇ ਕੋਈ ਦੂਜਾ ਨੰਬਰ ਹੈਗਾ ਜੀ ਕੋਈ?
ਦੂਜਾ ਇੱਕ ਹੈਗਾ ਜੀ, ਇੱਕੋ ਰਹਿਣ ਦੋ ਦੋ।
ਠੀਕ ਹੈ ਜੀ, ਠੀਕ।
ਹਾਂ ਹਾਂਜੀ।
ਓਕੇ ਵੀਰ ਜੀ, ਧੰਨਵਾਦ ਜੀ। ਤੇ ਦੋਸਤੋ ਇਹੀ ਅੱਜ ਦੇ ਆਪਣੇ ਪਸ਼ੂ ਤੇ ਵੀਰ ਨੇ ਡਿਟੇਲ ਸਾਂਝੀ ਕਰਤੀ, ਬਹੁਤ ਸੋਹਣੇ ਪਸ਼ੂ ਹੈ ਜੀ। ਤੇ ਕੋਈ ਵੀਰ ਭਰਾ ਵੀਰ ਨੂੰ ਕਾਲ ਕਰੇ ਤੇ ਸੰਪਰਕ ਕਰੇ। ਬਾਕੀ ਬਣਦਾ ਮਾਨਤਾਨ ਵੀ ਕੋਈ ਦੂਰੋਂ ਨੇੜਿਓਂ ਆਉਂਦਾ ਵੀਰ ਭਰਾ ਤੇ ਹੋਊਗਾ। ਤੇ ਡਿਟੇਲ ਵੀਰ ਨੇ ਸਾਰੀ ਸਾਂਝੀ ਕਰ ਹੀ ਦਿੱਤੀ ਹੈ, ਸਾਰੇ ਸੱਜਰ ਪਸ਼ੂ ਹੈ ਜੀ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।